ਵਿੱਦਿਅਕ ਉੱਤਮਤਾ ਦਾ ਪ੍ਰਤੀਕ ਡੀਪੀਐਸ ਰਾਜਪੁਰਾ, ਜੋ ਵਿਦਿਆਰਥੀਆਂ ਨੂੰ ਨਵੇਂ-ਨਵੇਂ ਅਨੁਭਵ ਦੇਣ ਦੇ ਲਈ ਪ੍ਰਸਿੱਧ ਹੈ, ਉਹਨਾਂ ਦੇ ਬੱਚਿਆਂ ਦੀ ਰਚਨਾਤਮਕਤਾ ਅਤੇ ਕਲਾਤਮਕਤਾ ਨੂੰ ਸਿਖਰਾਂ ਤੇ ਪਹੁੰਚਾਉਣ ਦੇ ਲਈ ਉਹਨਾਂ ਨੂੰ ਮੌਕਾ ਦਿੱਤਾ ਅਤੇ ਮਾਣ ਦੇ ਨਾਲ ਆਪਣੀ ਪਹਿਲੀ ਵਿਦਿਆਰਥੀਆਂ ਦੁਆਰਾ ਲਿਖੀ ਕਿਤਾਬ ਗੋਲਡਨ ਮੀਡੋ ਕਹਾਣੀਆਂ ਦੀ ਲੜੀ ਰਿਲੀਜ਼ ਕੀਤੀ। ਦੋ ਵਿਦਿਆਰਥੀਆਂ ਦੀ ਪ੍ਰਤਿਭਾ ਦੇ ਨਾਲ ਭਰਪੂਰ ਇੱਕ ਸਹਿਯੋਗਾਤਮਕ ਯਤਨ ਪੇਸ਼ ਕੀਤਾ। ਇਸ ਸਮਾਰੋਹ ਦੇ ਵਿੱਚ ਸਨਮਾਨਿਤ ਮਹਿਮਾਨਾਂ, ਮਾਪਿਆਂ, ਅਧਿਆਪਕਾਂ ਤੇ ਵਿਸ਼ੇਸ਼ ਮਹਿਮਾਨ ਸ਼੍ਰੀ ਮਨਜੋਤ ਸਿੰਘ ਹਾਜ਼ਰ ਸਨ, ਜੋ ਇੱਕ ਬਹੁਮੁਖੀ ਅਦਾਕਾਰ ਨੇ, ਜੋ ਕਿ ਫਿਲਮ ਐਨੀਮਲ ਦੇ ਵਿੱਚ ਆਪਣੀ ਸ਼ਾਨਦਾਰ ਭੂਮਿਕਾ ਦੇ ਲਈ ਮਸ਼ਹੂਰ ਨੇ, ਅਤੇ ਸ਼੍ਰੀਮਤੀ ਸੋਨਿਕਾ ਸੇਠੀ, ਜੋ ਕਿ ਇੱਕ ਲੇਖਿਕਾ ਅਤੇ ਸਤੰਭਕਾਰ ਦੇ ਰੂਪ ਦੇ ਵਿੱਚ ਅੱਠ ਅਕਾਦਮਿਕ ਰਸਾਲਿਆਂ ਦੇ ਸੰਪਾਦਕੀ ਬੋਰਡ ਦੀ ਮੈਂਬਰ ਹੈ ਅਤੇ ਉਹਨਾਂ ਦੇ ਨਾਮ ਸੱਤ ਕਿਤਾਬਾਂ ਨੇ। ਇਹ ਸਮਾਗਮ ਕਹਾਣੀ ਸੁਣਾਉਣ ਅਤੇ ਕਲਾਤਮਕ ਪ੍ਰਗਟਾਵੇ ਦੇ ਜਸ਼ਨ ਦੇ ਰੂਪ ਦੇ ਵਿੱਚ ਸਾਹਮਣੇ ਆਇਆ, ਜੋ ਸਾਹਿਤ ਅਤੇ ਸਿਨੇਮਾ ਦੇ ਵਿਚਕਾਰ ਸਹਿਜੀਵੀ ਸਬੰਧ ਨੂੰ ਉਜਾਗਰ ਕਰਦਾ ਹੈ। ਇਹ ਕਿਤਾਬ ਸਕੂਲ ਦੇ ਪ੍ਰਤਿਭਾਸ਼ਾਲੀ ਵਿਦਿਆਰਥੀਆਂ ਦੀ ਸਖਤ ਮਿਹਨਤ ਅਤੇ ਸਹਿਯੋਗ ਦਾ ਨਤੀਜਾ ਹੈ, ਜੋ ਰਾਜਪੁਰਾ ਦੇ ਵਿੱਚ ਇੱਕ ਮੋਹਰੀ ਯਤਨ ਦੇ ਰੂਪ ਦੇ ਵਜੋਂ ਵਿਸ਼ੇਸ਼ ਪ੍ਰਾਪਤੀ ਹੈ। ਵਿਸ਼ੇਸ਼ ਮਹਿਮਾਨ ਸ਼੍ਰੀਮਤੀ ਸੋਨਿਕਾ ਸੇਠੀ, ਸ਼੍ਰੀ ਮਨਜੋਤ ਸਿੰਘ ਦੇ ਨਾਲ-ਨਾਲ professor vice chairperson doctor Gunmeet Bindra ਅਤੇ ਪ੍ਰਿੰਸੀਪਲ ਸ਼੍ਰੀਮਤੀ ਗੀਤਿਕਾ ਚੰਦਰਾ ਨੇ ਮਾਸਟਰਪੀਸ ਦਾ ਲੋਕ ਅਰਪਣ ਕੀਤਾ, ਜੋ ਮਹੀਨਿਆਂ ਦੀ ਸਮੁੱਚੀ ਯੋਜਨਾਬੰਦੀ, ਸੰਪਾਦਨ ਅਤੇ ਸ਼ੁੱਧ ਕਰਨ ਦੀਆਂ ਪ੍ਰਕਿਰਿਆਵਾਂ ਦੀ ਸਮਾਪਤੀ ਦਾ ਪ੍ਰਤੀਕ ਹੈ। ਇਸ ਰਿਲੀਜ਼ ਤੇ ਤਾੜੀਆਂ ਦੀ ਗੂੰਜ ਦੇ ਨਾਲ ਸਵਾਗਤ ਕੀਤਾ ਗਿਆ।
ਇਸ ਅਦਭੁਤ ਪਹਿਲ ਕਦਮੀ ਨੂੰ ਸਾਕਾਰ ਕਰਨ ਦੇ ਲਈ ਸ਼ਾਮਿਲ ਹੋਏ ਸਾਰੇ ਲੋਕਾਂ ਦਾ ਧੰਨਵਾਦ ਕੀਤਾ ਗਿਆ। ਡੀਪੀਐਸ ਰਾਜਪੁਰਾ ਵਿਖੇ ਇਸ ਉਦਘਾਟਨੀ ਪੁਸਤਕ ਰਿਲੀਜ਼ ਦੀ ਸਫਲਤਾ ਸਕੂਲ ਦੀ ਨੌਜਵਾਨ ਪ੍ਰਤਿਭਾਵਾਂ ਨੂੰ ਪ੍ਰੇਰਿਤ ਕਰਨ, ਰਚਨਾਤਮਕ ਪ੍ਰਗਟਾਵੇ ਦੇ ਮੌਕਾ ਪ੍ਰਦਾਨ ਕਰਨ ਅਤੇ ਆਪਣੇ ਵਿਦਿਆਰਥੀਆਂ ਦੇ ਵਿੱਚ ਸਾਹਿਤ ਅਤੇ ਕਲਾ ਦੇ ਪ੍ਰਤੀ ਪਿਆਰ ਪੈਦਾ ਕਰਨਾ ਸਕੂਲ ਦੀ ਪ੍ਰਤੀਬੱਧਤਾ ਦਾ ਪ੍ਰਮਾਣ ਹੈ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਸੋਨਿਕਾ ਸੇਠੀ, ਫਿਲਮੀ ਅਦਾਕਾਰ ਮਨਜੋਤ ਸਿੰਘ ਅਤੇ ਡਾਕਟਰ ਗੁਰਮੀਤ ਬਿੰਦਰਾ ਅਤੇ ਪ੍ਰਿੰਸੀਪਲ ਸ਼੍ਰੀਮਤੀ ਗੀਤਿਕਾ ਚੰਦਰਾ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਸੋ ਬਾਲੀਵੁੱਡ ਦੇ ਵਿੱਚ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨ ਵਾਲੇ ਤੇ ਐਨੀਮਲ ਪਿਕਚਰ ਦੇ ਵਿੱਚ ਇੱਕ ਅਹਿਮ ਕਿਰਦਾਰ ਨਿਭਾਉਣ ਵਾਲੇ ਮਨਜੋਤ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਬਾਲੀਵੁੱਡ ਦੀ ਪਿਕਚਰ ਦੇ ਵਿੱਚ ਜਦ ਸਿੱਖ ਚਿਹਰਾ ਦਿਖਾਈ ਦਿੰਦਾ ਤਾਂ ਪਿਕਚਰ ਦੀ ਸ਼ਾਨ ਵੱਧ ਜਾਂਦੀ ਹੈ। ਸੋ ਸ਼ਾਨ ਵਧਾਈ ਹੈ ਮਨਜੋਤ ਜੀ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਇਹਨਾਂ ਨਾਲ। ਮਨਜੋਤ ਜੀ, ਕੀ ਕਹਿਣਾ ਚਾਹੋਗੇ, ਅੱਜ ਡੀਪੀਐਸ ਚ ਆਉਣਾ ਹੋਇਆ?
ਅੱਜ ਪਹਿਲੇ ਤੇ ਮੈਮ ਦਾ, ਗੁਰਮੀਤ ਬਿੰਦਰਾ ਮੈਮ ਦਾ ਬਹੁਤ ਬਹੁਤ thank you ਹੈ ਕਿ ਉਹਨਾਂ ਨੇ ਮੈਨੂੰ ਇਸ ਓਕੇਜ਼ਨ ਲਈ ਬੁਲਾਇਆ। ਮੇਰਾ ਇਹ ਫਰਸਟ ਟਾਈਮ ਹੋਏਗਾ ਕਿ ਮੈਂ ਕਿਸੇ ਬੁੱਕ ਲਾਂਚ 'ਚ ਆਇਆ ਐਂਡ ਮੈਂ ਸੋਚਿਆ ਸੀ ਕਿ ਬੁੱਕ ਲਾਂਚ ਹੈ, ਮੈਮ ਨੇ ਲਿਖੀ ਹੋਣੀ, ਇਹਨਾਂ ਦੇ ਸਟਾਫ ਮੈਂਬਰਸ ਨੇ ਲਿਖੀ ਹੋਣੀ, but I just got to know that ਉੱਥੇ ਸੈਕੰਡ ਕਲਾਸ ਦੇ ਬੱਚਿਆਂ ਨੇ ਲਿਖੀ ਹੈ। ਔਰ ਜਿੱਦਾਂ ਇਹਨਾਂ ਨੇ ਦੱਸਿਆ ਕਿ ਇੱਥੇ ਡਰਾਇੰਗਸ ਨੂੰ ਅਕੰਪਲਿਸ਼ ਕਰਕੇ, ਕੰਪਾਈਲ ਕਰਕੇ ਇੱਕ ਪੂਰਾ ਇੱਕ ਮਤਲਬ ਜੋਇਫੁਲ ਔਰ ਇੱਕ ਮਤਲਬ ਨੌਲੇਜੇਬਲ ਗ੍ਰੰਥ ਬਣਾਇਆ ਗਿਆ ਇੱਕ ਤਰ੍ਹਾਂ ਦੇ ਨਾਲ, and I love that thought, I love that concept, and ਬਹੁਤ ਖੁਸ਼ੀ ਹੋ ਰਹੀ ਹੈ and I am looking forward to read and look into all the pages thoroughly ਕਿ what is.
ਹਾਂਜੀ ਹਾਂਜੀ ਠੀਕ ਠੀਕ ਮਨਜੋਤ ਜੀ, ਜਿਵੇਂ ਸਾਨੂੰ ਪਤਾ ਲੱਗਿਆ ਕਿ ਐਨੀਮਲ ਪਿਕਚਰ ਦੇ ਵਿੱਚ ਇੱਕ ਅਹਿਮ ਕਿਰਦਾਰ ਨਿਭਾਇਆ ਕਿਸੇ ਸਰਦਾਰ ਜੀ ਨੇ, ਤੇ ਅਸੀਂ ਬੜਾ ਅ, ਸੋਚਣ ਲੱਗੇ ਵੀ ਕੌਣ ਹੈ। ਜਦ ਅਸੀਂ ਉਰੇ ਆ ਕੇ ਫੋਟੋ ਦੇਖੀ ਤੁਹਾਡੀ ਤਾਂ ਇੱਕਦਮ ਚਿਹਰਾ ਕਲੀਅਰ ਹੋ ਗਿਆ ਕਿ ਸਭ ਤੋਂ ਅੱਗੇ ਅੱਗੇ ਤੁਸੀਂ ਸੀਗੇ ਉਸ ਪਿਕਚਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਉਸ ਪਿਕਚਰ ਬਾਰੇ ਕੁਝ ਸਾਨੂੰ ਦੱਸੋ।
ਪਿਕਚਰ ਬਾਰੇ ਸਾਰੀ ਦੁਨੀਆ ਜਾਣਦੀ ਹੈ ਜੀ, ਪਿਕਚਰ ਬਹੁਤ ਵਧੀਆ ਚੱਲੀ ਹੈ, thanks to everyone.
ਹਾਂਜੀ
ਸਾਰਿਆਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਐਂਡ ਮੈਨੂੰ ਬਹੁਤ ਖੁਸ਼ੀ ਹੈ ਐਨੀਮਲ ਵਿੱਚ ਕੰਮ ਕਰਕੇ, ਇੱਕ ਹਿੱਸਾ ਬਣ ਕੇ। ਸੰਦੀਪ ਸਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਮੈਂ, ਜਿਹੜੇ ਡਾਇਰੈਕਟਰ ਹਨ ਸਾਡੇ, ਐਂਡ ਰਣਬੀਰ ਸਰ ਦਾ, ਜਿਨ੍ਹਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ ਔਨ ਸੈਟ, ਆਪਣੇ ਨਾਲ ਜੋੜ ਕੇ ਰੱਖਿਆ।
ਹਾਂਜੀ ਹਾਂਜੀ
ਬਹੁਤ ਵਧੀਆ ਲੱਗਿਆ ਉਹਨਾਂ ਨਾਲ ਕੰਮ ਕਰਕੇ।
ਤੇ ਸਰ, ਆਪਾਂ ਕਿੱਥੇ ਕਿੱਥੋਂ ਦੇ ਰਹਿਣ ਵਾਲੇ ਹਾਂ, ਪਬਲਿਕ ਜਾਣਨਾ ਚਾਹੀਦਾ।
ਮੈਂ ਜੰਮੂ ਤੋਂ ਰਹਿਣ ਵਾਲਾ।
ਹਾਂਜੀ, ਜੰਮੂ ਤੋਂ ਰਹਿਣ ਵਾਲੇ ਹੋ ਤੇ ਤੁਸੀਂ ਸਾਡੇ ਪੰਜਾਬ ਦਾ ਨਾਮ, ਸਿੱਖ ਪਗੜੀ ਦਾ ਨਾਮ ਰੋਸ਼ਨ ਕੀਤਾ ਉੱਥੇ, ਤੇ ਅੱਜ ਡੀਪੀਐਸਸੀ ਚ ਆ ਕੇ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਹਾਂਜੀ। ਡੀਪੀਐਸ ਚ ਆ ਕੇ ਮੈਂ ਤੁਹਾਨੂੰ ਸੱਚੀ ਦੱਸਾਂ ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ। ਮੈਨੂੰ ਇਦਾਂ ਲੱਗ ਨਹੀਂ ਰਿਹਾ ਕਿ ਮੈਂ ਇੱਥੇ ਫਸਟ ਟਾਈਮ ਆ ਰਿਹਾ ਐਂਡ ਮੈਨੂੰ ਲੱਗਦਾ ਵੀ ਨਹੀਂ ਕਿ ਮੈਂ ਇਸ ਤੋਂ ਬਾਅਦ ਆਣਾ ਰੋਕ ਪਾਊਂਗਾ।
ਹਾਂਜੀ ਹਾਂਜੀ
Whenever I'll cross Chandigarh, I'll definitely visit D P S Rajpura.
ਤੇ ਆਉਣ ਵਾਲੀ ਕੋਈ Picture?
ਆਉਣ ਵਾਲੀ ਪਿਕਚਰ ਮੈਂ ਅਜੇ ਅਨਾਉਂਸ ਨਹੀਂ ਕਰ ਸਕਦਾ, ਬਟ ਜਲਦੀ ਕਰ ਦਿਆਂਗੇ ਉਹ ਵੀ।
ਓਕੇ ਓਕੇ ਓਕੇ
ਐਂਡ ਬਾਕੀ ਮੈਨੂੰ ਬਹੁਤ ਵਧੀਆ ਲੱਗ ਰਿਹਾ and I think, I believe that ਜੋ ਇਨੀਸ਼ੀਏਟਿਵ ਮੈਮ ਨੇ ਲਿਆ and every school should follow something like this, ਕਿਉਂਕਿ ਇਹਨਾਂ ਦੇ ਥਾਟਸ, ਇਹਨਾਂ ਦੇ ਵਿਚਾਰ ਨੇ ਬੱਚਿਆਂ ਨੂੰ ਲੈ ਕੇ ਬਹੁਤ ਅੱਗੇ ਜਾਣ ਵਾਲੇ। I think ਇਹ ਬੱਚੇ ਬਹੁਤ ਲੱਕੀ ਨੇ ਜਿਨ੍ਹਾਂ ਕੋਲ ਇੰਨਾ ਤਗੜਾ headmaster ਹੈਗਾ।
ਠੀਕ ਹੈ ਜੀ, thank you, Thank you ਜੀ। ਸੋ ਇਹ ਸੀਗੇ ਮਨਜੋਤ, ਜਿਨ੍ਹਾਂ ਨੇ ਨਾਮ ਰੋਸ਼ਨ ਕੀਤਾ ਬਾਲੀਵੁੱਡ ਦੇ ਵਿੱਚ, ਤੇ ਆਪਾਂ ਮੈਡਮ ਪ੍ਰਿੰਸੀਪਲ ਨਾਲ ਗੱਲ ਕਰਦੇ ਹਾਂ।
ਮਾਹੌਲ ਤਾਂ right from the moment we entered the school gates, ਤਾਂ ਉੱਥੋਂ ਹੀ ਸਾਨੂੰ ਬੱਚਿਆਂ ਨੇ ਇੰਨਾ ਵਧੀਆ welcome ਕੀਤਾ।
It really touched my heart. ਵੱਡੇ ਤੋਂ ਲੈ ਕੇ ਛੋਟੇ ਤੱਕ ਬੱਚਿਆਂ ਨੂੰ ਦੇਖ ਕੇ ਇੰਨਾ ਅੱਛਾ ਲੱਗ ਰਿਹਾ, ਸਕੂਲ ਦਾ ਐਟਮੋਸਫੀਅਰ ਇੰਨਾ ਅੱਛਾ ਹੈ ਐਂਡ ਨੋ ਡਾਊਟ ਇਹਨਾਂ ਨੂੰ ਹੈਪੀਨੈਸ ਇੰਡੈਕਸ 'ਚ ਇੰਨਾ ਨੰਬਰ ਵਨ ਸਕੂਲ ਰੈਂਕ ਕੀਤਾ ਹੈ, ਅਮ, ਜਿਹੜੀ ਵੀ ਏਜੰਸੀ ਨੇ ਸਰਵੇ ਕੀਤਾ। ਸੋ ਮਾਹੌਲ ਤਾਂ ਇੰਨਾ ਖੁਸ਼ਨੁਮਾ ਹੈ and second thing is ਵੀ ਬੱਚਿਆਂ ਦੀ ਕ੍ਰੀਏਟੀਵਿਟੀ ਕਿੰਨੀ ਅੱਛੀ ਤਰ੍ਹਾਂ ਐਗਜ਼ਿਬਿਟ ਕੀਤੀ ਹੈ ਇਹਨਾਂ ਨੇ, ਵੀ ਬੱਚਿਆਂ ਨੂੰ ਪਹਿਲਾਂ ਵਰਕਸ਼ਾਪਸ ਕਰਵਾਈਆਂ, ਫਿਰ ਉਹਨਾਂ ਨੂੰ ਮੋਟੀਵੇਟ ਕੀਤਾ ਵੀ ਉਹ ਕਹਾਣੀਆਂ ਲਿਖਣ, ਨਾ ਸਿਰਫ ਲਿਖਵਾਈਆਂ ਉਹਨਾਂ ਤੋਂ ਬਲਕਿ ਉਹਨਾਂ ਦੀ ਕ੍ਰੀਏਟੀਵਿਟੀ ਨੂੰ ਪਬਲਿਸ਼ ਕੀਤਾ। You know publishing a book is a very big challenge. As an author, I can always say this thing. ਕਿਤਾਬ ਅ, ਕਹਿਣਾ ਬਹੁਤ ਆਸਾਨ ਹੈ ਵੀ ਅ, ਮੈਂ ਕਿਤਾਬ ਲਿਖੀ, ਪਰ ਕਿਤਾਬ ਲਿਖਣ 'ਚ ਕਿੰਨਾ ਹਾਰਡ ਵਰਕ ਜਾਂਦਾ ਹੈ, ਕਿੰਨੀ ਪੋਲਿਸ਼ਿੰਗ ਚਾਹੀਦੀ ਹੈ ਉਸ ਚੀਜ਼ ਲਈ, that is a huge task. ਔਰ ਛੋਟੇ ਬੱਚੇ, ਸੈਕਿੰਡ ਕਲਾਸ ਦੇ ਬੱਚੇ ਨੇ ਕਹਾਣੀ ਲਿਖੀ ਔਰ ਉਹਨੂੰ ਛਪਵਾਇਆ। Credit goes to the entire management and the school principal and the school teachers, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੋਏਗੀ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਟਵੈਲਥ ਕਲਾਸ ਦੇ ਬੱਚਿਆਂ ਤੱਕ ਦੀਆਂ ਸਟੋਰੀਜ਼ ਲਿਖ ਕੇ, ਉਹਨਾਂ ਨੂੰ ਪਾਲਿਸ਼ ਕਰਕੇ ਉਹਨਾਂ ਨੂੰ ਪਬਲਿਸ਼ ਕਰਾਇਆ। ਮਾਹੌਲ ਤਾਂ ਬਹੁਤ ਹੀ ਅੱਛਾ ਹੈ।
ਰੱਖਿਆ ਆਪਾਂ?
ਸੀ, ਹਾਲੇ ਤੱਕ ਅਸੀਂ ਅ, ਬੱਚਿਆਂ ਨੂੰ spoken English, sports, culturals, music, dance ਤੇ ਬਹੁਤ ਜ਼ਿਆਦਾ ਸਾਡਾ ਫੋਕਸ ਸੀ। I feel ਕਿ ਜਿੰਨਾ ਮਰਜ਼ੀ, ਜੋ ਮਰਜ਼ੀ ਕਰ ਲਓ, expression is a very important part of one's life and expression cannot be done better than writing. ਤੇ ਸਾਡੇ ਬੱਚੇ ਬਹੁਤ ਅੱਛਾ ਲਿਖਣਾ ਸ਼ੁਰੂ ਕਰਤਾ ਹੈ ਉਹਨਾਂ ਨੇ। ਤੇ we had a proper workshop, ਬਾਰਾਂ ਦਿਨ ਦੀ ਵਰਕਸ਼ਾਪ। ਪਹਿਲੇ ਆਨਲਾਈਨ ਟੈਸਟਿੰਗ ਕੀਤੀ, ਬੱਚੇ ਸਾਰੇ ਸਿਲੈਕਟ ਕੀਤੇ। ਫਿਰ ਉਸ ਤੋਂ ਬਾਅਦ, ਆਨਲਾਈਨ ਟੈਸਟਿੰਗ ਤੋਂ ਬਾਅਦ, ਫਿਰ ਅਸੀਂ ਬਾਰਾਂ ਦਿਨ ਦੀ ਵਰਕਸ਼ਾਪ ਕੀਤੀ। Mister Hemant Kumar came from Delhi and full two weeks worked on the children. ਫਿਰ ਇਲਸਟ੍ਰੇਟਰਸ, ਜਿਹੜੇ ਆਰਟ ਵਿੱਚ ਬੱਚੇ ਬੱਚਿਆਂ ਨੇ ਕਹਾਣੀ ਲਿ- ਲਿਖੀਆਂ ਤੇ ਦੂਜੇ ਬੱਚਿਆਂ ਨੇ ਉਸੇ ਕਹਾਣੀ ਦੀ ਡਰਾਇੰਗਸ ਕਰਕੇ ਇਲਸਟ੍ਰੇਸ਼ਨਸ ਕੀਤੀਆਂ ਨੇ, and we put it all together in one book. And ਛੋਟੀ ਛੋਟੀ ਉਮਰ ਵਿੱਚ ਕਲਾਸ ਟੂ ਦੇ ਵੀ ਬੱਚੇ ਤੇ ਕਲਾਸ ਫਾਈਵ ਦੇ ਵੀ ਬੱਚੇ ਆਥਰਸ ਐਂਡ ਇਲਸਟ੍ਰੇਟਰਸ ਹੋ ਗਏ ਨੇ। And big, big thank you to Ma'am Sonika and to Manjot ji for coming here all the way ਬੱਚਿਆਂ ਦਾ ਉਤਸ਼ਾਹ ਵਧਾਉਣ ਵਾਸਤੇ, ਕਿਉਂਕਿ ਜਦੋਂ ਬੱਚੇ ਦੇਖਦੇ ਨੇ ਕਿ ਸਾਡੇ ਕੰਮ ਦੀ ਇੰਨੀ ਕਦਰ ਹੋ ਰਹੀ ਹੈ from people, personalities like them, ਤੇ ਉਹਨਾਂ ਦਾ ਕੌਨਫੀਡੈਂਸ ਤੇ ਉਹਨਾਂ ਦੀ ਖੁਸ਼ੀ ਦਾ ਲੈਵਲ ਹੀ ਫਰਕ ਹੁੰਦਾ।
आज एक बहुत स्पेशल ओकेजन है। आज हमारे डिपसाइट्स ने एक बुक लिखी है हमारे बच्चों ने, फ्रॉम ग्रेड टू ऑनवर्ड्स। उस बुक का लॉन्च है। Our book is being first book by Dipsites, authored and illustrated.
ਜੀ। ਤੇ ਮੈਡਮ, ਉਹਦੇ ਵਾਸਤੇ ਅਹ, ਕੌਣ ਆਇਆ ਅੱਜ ਆਪਣੇ ਮਹਿਮਾਨ ਕੌਣ ਆਏ?
हमारे साथ बहुत दो स्पेशल गेस्ट हैं। हमारे पास डॉक्टर सोनिका सेठी हैं, she is a renowned author.
ਹਾਂਜੀ।
हमारे पास मिस्टर मनजोत सिंह है, is a very famous actor from the movie Animal.
ਹੂੰ ਹੂੰ।
So they been very kind because author and movies, they go hand in hand. वो दोनों इकट्ठे चलते हैं। एक लिखता है कोई तो उसको एक मूवी बनती है। So we chose these two people. We are absolutely apt for today's occasion And they've been very kind to accept our invitation. So आज हमारी लॉन्च के लिए, आज हमारी जो बुक लॉन्च है, उसके लिए आए हैं।
Like, I started writing when I was like uh, twelve or eleven, I guess. It's not my first book, actually, it's my third. Uh, but uh, as soon as I got a call that I'm selected for the Quills Club, I was indeed excited and everything like that. And I never thought that I'll be a part of a book. Writing book on your own and getting it published is a different thing, but being a part where you are mentored by such good writers like Mister Hemant Kumar, I never thought of doing something like that. This book is really special to me 'cause it's the first storybook, 'cause other books are poetry. So yeah.
So what is this uh, a book about?
This book is uh, a collection of stories. Like, we were fifteen children in the Quill Club, and uh, we all wrote stories. There are fifteen to sixteen stories in the book. Yeah.
So this is the first book, uh, The Golden Meadow, and we both are the authors. And of course, it was indeed an awesome experience working like that. And of course, it's the first time I've written something in a book. So from reading books to writing a story in a book was something really wholesome.
Who inspired you to write this book?
So I've read a lot of authors, and my favorite one is Sudha Murthy. Uh, but actually, I did not have any idea or never expected that even I would someday write a story like that. But yes, when we were uh, selected, I was really happy and yeah.
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।